ਪੰਜਾਬੀਆਂ ਨੂੰ ਸਹੂਲਤ ਦੇਣ ਦੇ ਲਈ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਵਿਸ਼ੇਸ਼ ਉਪਰਾਲੇ ਕੀਤੇ ਜਾ ਰਹੇ ਨੇ। ਇਸੇ ਤਹਿਤ ਦੱਸ ਦਈਏ ਕਿ amritsar ਦੇ ਵਿੱਚ ਵੀ ਲੋਕਾਂ ਨੂੰ ਵੱਡਾ ਤੋਹਫਾ ਦਿੱਤਾ ਗਿਆ ਹੈ। ਦਰਅਸਲ amritsar ਦੇ ਵਿੱਚ ਮਜੀਠਾ ਰੋਡ ਤੇ ਨਗਰ ਨਿਗਮ ਦੇ ਵੱਲੋਂ ਸਹੂਲਤ ਕੈਂਪ ਲਗਾਇਆ ਗਿਆ, ਜਿਸ ਵਿੱਚ ਲੋਕਾਂ ਨੂੰ ਵਧੀਆ ਲਾਭ ਵੀ ਮਿਲਿਆ। ਦੱਸ ਦਈਏ ਕਿ amritsar ਨਗਰ ਨਿਗਮ ਦੇ ਵੱਲੋਂ ਮਜੀਠਾ ਰੋਡ ਉੱਤੇ ਲਗਾਇਆ ਗਿਆ ਵਿਸ਼ੇਸ਼ ਕੈਂਪ ਲੋਕਾਂ ਦੇ ਲਈ ਕਾਫੀ ਲਾਭਕਾਰੀ ਸਾਬਿਤ ਹੋ ਰਿਹਾ ਹੈ। ਦਰਅਸਲ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ ਦੀ ਅਗਵਾਈ ਹੇਠ ਲੱਗੇ ਇਸ ਕੈਂਪ ਰਾਹੀਂ ਨਾਗਰਿਕਾਂ ਨੂੰ ਆਪਣੇ ਵਾਰਡਾਂ ਦੇ ਨਾਲ ਸੰਬੰਧਿਤ ਕੰਮ ਜਿਵੇਂ ਕਿ ਪ੍ਰਾਪਰਟੀ ਟੈਕਸ ਭਰਨਾ, ਵਾਟਰ ਕਨੈਕਸ਼ਨ ਲੈਣਾ ਜਾਂ ਹੋਰ ਸ਼ਿਕਾਇਤਾਂ ਦਾ ਤੁਰੰਤ ਹੱਲ ਮਿਲ ਰਿਹਾ ਹੈ। ਮਨੀਸ਼ ਕੁਮਾਰ, ਜੋ ਕਿ ਵਾਰਡ ਇੰਚਾਰਜ ਹਨ, ਉਹਨਾਂ ਦੱਸਿਆ ਕਿ ਇਹ ਕੈਂਪ ਸਰਕਾਰੀ ਹਦਾਇਤਾਂ ਅਨੁਸਾਰ ਚਲਾਇਆ ਜਾ ਰਿਹਾ ਹੈ, ਜਿਸ ਵਿੱਚ ਕਿਸੇ ਵੀ ਜੁਰਮਾਨੇ ਜਾਂ ਪੈਨਲਟੀ ਤੋਂ ਬਿਨਾਂ ਸਹੂਲਤਾਂ ਮਿਲ ਰਹੀਆਂ ਹਨ। ਇੱਥੇ ਪਹੁੰਚੇ ਨਿਵਾਸੀ ਅਮਿਤ ਨੇ ਵੀ ਇਸ ਉਪਰਾਲੇ ਦੀ ਖੁੱਲ੍ਹ ਕੇ ਤਾਰੀਫ ਕੀਤੀ ਅਤੇ ਹੋਰ ਲੋਕਾਂ ਨੂੰ ਵੀ ਕੈਂਪ ਦੇ ਵਿੱਚ ਆਉਣ ਦੀ ਅਪੀਲ ਕੀਤੀ ਹੈ। ਜਾਣਕਾਰੀ ਮੁਤਾਬਿਕ ਦੱਸ ਦਈਏ ਕਿ 17 ਤੇ 18 ਤਰੀਕ ਨੂੰ ਇੰਨੇ ਹੀ ਤਰੀਕੇ ਦੇ ਨਾਲ ਹੋਰ ਕੈਂਪ ਵੀ ਲਗਾਏ ਜਾਣਗੇ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਸਰਕਾਰੀ ਸਕੀਮਾਂ ਦਾ ਫਾਇਦਾ ਪਹੁੰਚਾਇਆ ਜਾ ਸਕੇ। ਤੇ ਇਸ ਦੌਰਾਨ ਕੈਂਪ ਦੇ ਵਿੱਚ ਸਹੂਲਤ ਲੈਣ ਦੇ ਲਈ ਪਹੁੰਚੇ ਇੱਕ ਵਿਅਕਤੀ ਨੇ ਕਿਹਾ ਕਿ ਉਹ ਇਸ ਕੈਂਪ ਕਾਰਨ ਆਪਣਾ ਟੈਕਸ ਆਸਾਨੀ ਦੇ ਨਾਲ ਭਰ ਸਕਿਆ ਤੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਨੇ ਬਹੁਤ ਹੀ ਵਿਵਸਥਿਤ ਢੰਗ ਦੇ ਨਾਲ ਕੰਮ ਕੀਤਾ ਹੈ। ਉਸ ਨੇ ਹੋਰ ਨਿਵਾਸੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਵੀ ਇਹਨਾਂ ਕੈਂਪਾਂ ਦਾ ਲਾਭ ਲੈਣ।
ਮੈਂ Manish Kumar, ward incharge property tax. ਅੱਜ ਅਸੀਂ ਜਨਤਾ ਦੀ ਸਹੂਲਤ ਵਾਸਤੇ ਇੱਥੇ ਮੈਡਮ ਜੀ ਸਾਡੇ ਜਿਹੜੇ ਡਿਪਟੀ ਮੇਅਰ ਆ ਤੇ ਮੇਅਰ ਸਾਹਿਬ ਦੇ ਉਪਰਾਲੇ ਨਾਲ ਅਸੀਂ ਇੱਥੇ ਇੱਕ ਕੈਂਪ ਲਾਇਆ ਵਾ, ਜਿਹਦੇ 'ਚ ਅਸੀਂ ਜਿਹੜੇ ਪ੍ਰਾਪਰਟੀ ਟੈਕਸ ਨਾਲ ਸੰਬੰਧਿਤ ਜਿਹੜੇ ਫਾਰਮ ਜਾਂ ਜਿਹੜੇ ਆਪਣੇ ਵਾਟਰ ਸਪਲਾਈ ਨਾਲ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਆ ਰਹੀਆਂ, ਜਿਨ੍ਹਾਂ ਦੇ ਕਨੈਕਸ਼ਨ ਇਸ਼ੂ ਹੋਣ ਵਾਲੇ ਜਾਂ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆ, ਅਸੀਂ ਉਹਨਾਂ ਦੇ ਵਾਸਤੇ ਅੱਜ ਇਹ ਕੈਂਪ ਲਾਇਆ ਵਾ। ਜਿਹੜੇ ਵੀ ਉਹਨਾਂ ਦੇ ਮਸਲੇ ਉਹਨਾਂ ਦੇ ਹੱਲ ਕਰਨ ਵਾਸਤੇ ਜੋ ਸਾਨੂੰ ਹੁਕਮ ਹੋਏ ਸਰਕਾਰੀ, ਅਸੀਂ ਉਹਨਾਂ ਦੇ ਮੁਤਾਬਕ ਅੱਜ ਕੈਂਪ ਲਾ ਰਹੇ, ਕਰ ਰਹੇ ਅਟੈਂਡ। ਉਹਦੇ ਵਿੱਚ ਜਿਹੜੇ ਵੀ ਬੰਦਿਆਂ ਦੇ ਫਾਰਮ, ਨਵੇਂ ਕਨੈਕਸ਼ਨ ਲੀਗਲ ਤੇ ਅਨਲੀਗਲ ਜਿਹੜੇ ਉਹਨਾਂ ਨੂੰ ਕਰ ਰਹੇ, ਤਾਂ ਜੋ ਜਿਹੜੀ ਸਰਕਾਰ ਦੁਆਰਾ ਜਿਹੜੀਆਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਉਹ ਸਹੀ ਲੋਕਾਂ ਤੱਕ ਬਗੈਰ ਕਿਸੇ ਮੀਡੀਏਟਰ ਦੇ ਪਹੁੰਚਣ। ਸਾਡਾ ਜਿਹੜਾ ਸਰਕਾਰ ਦਾ ਉਪਰਾਲਾ ਉਹਦੇ ਮੁਤਾਬਕ ਅਸੀਂ ਕੰਮ ਕਰ ਰਹੇ ਹਾਂ। ਅੱਜ 2 ਦਿਨ ਇੱਥੇ, ਅੱਜ ਤੇ ਇੱਕ ਦਿਨ ਹੋਰ ਕੈਂਪ ਲੱਗੇਗਾ, ਉਸ ਤੋਂ ਬਾਅਦ 17 ਕਿ 18 2 ਦਿਨ ਫਿਰ ਕੈਂਪ ਲੱਗੇਗਾ, ਤਾਂ ਜੋ ਜਿਹੜੇ ਵੀ ਏਰੀਏ ਦੇ ਵਿੱਚ ਸੰਬੰਧਿਤ ਲੋਕਾਂ ਨੂੰ ਕੋਈ ਮੁਸ਼ਕਲਾਂ ਵਾ ਉਹਨਾਂ ਦਾ ਹੱਲ ਇੱਥੇ ਕੀਤਾ ਜਾਵੇ। ਅੱਜ ਦੇ ਕੈਂਪ ਦਾ ਇੱਕ ਮੇਨ ਮਕਸਦ ਆ ਵੀ ਕਿਸੇ ਕੋਲ ਨੂੰ ਕੋਈ ਜੁਰਮਾਨਾ ਤੇ ਪੈਨਲਟੀ ਜਿਹੜੀ ਨਹੀਂ ਲਿੱਤੀ ਜਾ ਰਹੀ। ਜੋ ਪੰਜਾਬ ਸਰਕਾਰ ਦੀਆਂ ਹਦਾਇਤਾਂ ਉਹਨਾਂ ਦੇ ਮੁਤਾਬਕ ਇਸ ਵੇਲੇ ਕਿਸੇ ਤਰ੍ਹਾਂ ਦੀ ਕੋਈ ਪੈਨਲਟੀ ਜਾਂ ਪ੍ਰਾਪਰਟੀ ਟੈਕਸ ਦੇ ਉੱਤੇ ਨਹੀਂ ਹੈਗੀ ਹੈ।
ਤੇ ਜਿਹੜੇ ਵਾਟਰ ਸਪਲਾਈ ਦੇ ਕਨੈਕਸ਼ਨ ਆ, ਉਹਨਾਂ ਦਾ ਵੀ ਸਿੱਧੀ ਲਮਸਮ 1600 ਤੇ 75 ਰੁਪਏ ਲੈ ਕੇ ਉਹਨਾਂ ਦੇ ਵੀ ਕਨੈਕਸ਼ਨ ਦੀ ਫਾਈਲ ਜਿਹੜੀ ਆ ਅਪਲਾਈ ਕੀਤੀ ਜਾ ਰਹੀ ਆ, ਜਿਹਦੇ ਵਿੱਚ ਕੋਈ ਤਰ੍ਹਾਂ ਦੇ ਜੋ ਡਾਕੂਮੈਂਟ ਮੈਕਸ ਘੱਟੋ ਘੱਟ ਜਿਹੜੇ ਆ, ਜਿੰਨਾ ਜ਼ਰੂਰੀ ਆ, ਉਹ ਲੈ ਕੇ ਅਸੀਂ ਜਿਹੜਾ ਉਹਨਾਂ ਦਾ ਪ੍ਰੋਸੈਸ ਆ ਪੂਰਾ ਕਰ ਰਹੇ ਆ।
ਇਹ ਕਿੰਨੇ ਤੋਂ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹੈ?
9 ਵਜੇ ਤੋਂ ਲੈ ਕੇ 5 ਵਜੇ ਤੱਕ ਅਸੀਂ ਇੱਥੇ ਬੈਠੇ ਆ।
ਤੇ ਹੋਰ ਤੁਸੀਂ ਜਨਤਾ ਨੂੰ ਕੀ ਅਪੀਲ ਕਰਨੀ ਚਾਹੋਗੇ?
ਜਨਤਾ ਨੂੰ ਅਸੀਂ ਇਹੋ ਕਹਿਣਾ ਚਾਹਾਂਗੇ ਕਿ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਬਹੁਤ ਵਧੀਆ ਨੇ, ਇਹਨਾਂ ਦਾ ਫਾਇਦਾ ਉਠਾਇਆ ਜਾਵੇ। 13-14 ਤੋਂ ਲੈ ਕੇ ਅੱਜ ਲਗਭਗ 200 250% ਦੇ ਲਾਗੇ ਸਾਗੇ ਇੰਟਰਸਟ ਪੈ ਰਿਹਾ ਸੀ, ਉਹ ਬਿਲਕੁਲ ਸਰਕਾਰ ਵੱਲੋਂ ਫ੍ਰੀ ਕੀਤਾ ਗਿਆ ਵਾ। ਕੋਈ ਤਰ੍ਹਾਂ ਦਾ ਕੋਈ ਵੀ ਜਿਹੜਾ ਇੰਟਰਸਟ ਆ ਉਹ ਨਹੀਂ ਪੈ ਰਿਹਾ। 20% ਪੈਨਲਟੀ ਹੀ ਉਹ ਵੀ ਚੁੱਕ ਲਈ ਗਈ ਹੈ ਸਾਲਾਨਾ, ਜਿਹਦੇ ਨਾਲ ਤਕਰੀਬਨ ਸਾਡੇ ਹਿਸਾਬ ਨਾਲ ਅੱਧੋ ਅੱਧ ਤੋਂ ਜ਼ਿਆਦਾ ਜਿਹੜਾ ਨਾ ਬੈਨੀਫਿਟ ਲੋਕਾਂ ਨੂੰ ਹੋ ਰਿਹਾ ਵਾ। ਇਸ ਚੀਜ਼ ਦਾ ਫਾਇਦਾ ਉਠਾਉਣਾ ਚਾਹੀਦਾ ਵਾ।
ਹਾਂਜੀ ਸਰ, ਆਪਣਾ ਨਾਮ ਦੱਸ ਕੇ ਅੱਜ ਤੁਸੀਂ ਕਿੱਥੇ ਆਏ ਹੋ ਤੇ ਕੀ ਕੰਮ ਕਰਾਉਣਾ ਹੈ?
ਦੇਖੋ, ਮੇਰਾ ਨਾਮ ਅਮਿਤ ਹੈ। ਮੈਂ ਇੱਥੇ 27 ਫੁੱਟ 88 ਫੁੱਟ ਤੋਂ ਆਇਆ। ਮੇਰਾ ਇੱਥੇ ਕੰਮ ਸੀ, ਮੈਂ ਪ੍ਰਾਪਰਟੀ ਟੈਕਸ ਆਪਣਾ ਇੱਥੇ ਭਰਨ ਆਇਆ ਸੀ, ਕਿਉਂਕਿ ਰਣਜੀਤ ਐਵਨਿਊ ਵਗੈਰਾ ਅੱਗੇ ਜਾਈਦਾ ਸੀ ਤੇ ਬਹੁਤ ਟਾਈਮ ਲੱਗ ਜਾਂਦਾ ਸੀਗਾ। ਤੇ ਇਹ ਜਿਹੜਾ ਉਪਰਾਲਾ ਕੀਤਾ ਗਿਆ ਡਿਪਟੀ ਮੇਅਰ ਸਾਹਿਬ ਵੱਲੋਂ, ਮੈਡਮ ਪ੍ਰਿਯੰਕਾ ਵੱਲੋਂ, ਰਿਤੇਸ਼ ਜੀ ਵੱਲੋਂ, ਬਹੁਤ ਹੀ ਅੱਛਾ ਸ਼ਲਾਘਾਯੋਗ ਹੈ, ਕਿਉਂਕਿ ਇੱਕ ਤਾਂ ਸਾਨੂੰ ਦੇਖੋ ਇੱਥੇ ਬੜਾ ਆਰਾਮ ਨਾਲ ਅਸੀਂ ਬੈਠੇ ਹਾਂ ਔਰ ਮੋਰ ਓਵਰ ਜਿਹੜੇ ਇੱਥੇ EMPLOYEES ਆਏ ਹੈ ਕਾਰਪੋਰੇਸ਼ਨ ਦੇ, ਮੈਂ ਤਾਂ ਆਪਣੇ ਇਹਨਾਂ ਨੂੰ ਜੇਈ ਸਾਹਿਬ ਨੂੰ ਕਹਾਂਗਾ ਕਿ ਬਹੁਤ ਵਧੀਆ ਤਰੀਕੇ ਨਾਲ ਇਹਨਾਂ ਨੇ ਹੈਂਡਲ ਕੀਤਾ ਹੈ। ਜੋ ਜੋ ਮੇਰੇ ਕੁਛ ਇੱਕ ਪ੍ਰੋਬਲਮ ਸੀਗੀਆਂ, ਉਹ ਵੀ ਸੋਲਵ ਕੀਤੀਆਂ ਔਰ ਡੈਫੀਨੇਟਲੀ ਇਹੋ ਜਿਹੇ ਕੈਂਪਾਂ ਨਾਲ ਇਲਾਕੇ ਨਿਵਾਸੀਆਂ ਨੂੰ ਬਹੁਤ ਫਾਇਦਾ ਹੋਏਗਾ ਜੀ।
ਤੁਸੀਂ ਆਮ ਇਲਾਕਿਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਮੈਂ ਐਜ਼ ਏ ਆਮ ਸਿਵਲੀਅਨ ਇਹ ਲੋਕਾਂ ਨੂੰ ਅਪੀਲ ਕਰਨਾ ਚਾਹਾਂਗਾ ਕਿ ਇਸ ਕੈਂਪ 'ਚ ਜ਼ਰੂਰ ਆਉਣ, ਆਪਣਾ ਟਾਈਮ ਬਚਾਉਣ ਔਰ ਜੋ ਵੀ ਉਹਨਾਂ ਦੀ ਪ੍ਰੋਬਲਮਸ ਆ, ਜਿਵੇਂ ਰਣਜੀਤ ਐਵਨਿਊ ਜਾਂ ਹੋਰ ਵੀ ਅਸੀਂ ਕਈ ਵਾਰੀ ਆਫਿਸ ਜਾਂਦੇ ਹਾਂ, ਉੱਥੋਂ ਦੇ EMPLOYEES ਦੀ ਆਪਣੀ ਕੁਛ ਦਿੱਕਤ ਹੈ, ਕਿਉਂਕਿ ਰਸ਼ ਬਹੁਤ ਹੁੰਦਾ ਹੈ। ਇੱਥੇ ਰਸ਼ ਘੱਟ ਹੈ, ਜੋ ਵੀ ਉਹਨਾਂ ਦੇ ਇਸ਼ੂਜ਼ ਨੇ ਉਹ ਇਮੀਡੀਏਟਲੀ ਐਡਰੈਸ ਕੀਤੇ ਜਾਂਦੇ। ਤੇ ਜ਼ਰੂਰ ਇਹੋ ਜਿਹੇ ਕੈਂਪ 'ਚ ਆ ਕੇ, ਇਸ ਕੈਂਪ 'ਚ ਆ ਕੇ ਆਪਣਾ ਪ੍ਰਾਪਰਟੀ ਟੈਕਸ ਭਰੋ, ਰੈਗੂਲਰਾਈਜ਼ ਕਰਾਓ। ਮੇਰੀ ਤਾਂ ਇਹੀ ਅਪੀਲ ਹੈ ਔਰ ਮੈਂ ਬਹੁਤ ਹੀ ਸ਼ੁਕਰਾਨਾ ਕਰਨਾ ਚਾਹੁੰਦਾ ਵਾਂ ਸੀਨੀਅਰ ਡਿਪਟੀ ਮੇਅਰ ਸਾਹਿਬ ਔਰ ਬਾਕੀ ਜਿੰਨੇ ਵੀ EMPLOYEES ਨੇ, ਜਿਨ੍ਹਾਂ ਨੇ ਇੱਥੇ ਆ ਕੇ ਇਹ ਸਾਰਾ ਕੰਮ ਕੀਤਾ।